ਤਾਂ ਗਰਭ ਦਾ ਪਤਾ ਚੱਲਦਿਆਂ ਹੀ ਆਂਗਨਵਾੜੀ ਕੇਂਦਰ ਜਾਓ ਅਤੇ ਮਾਂ ਅਤੇ ਬਾਲ ਸੁਰੱਖਿਆ ਕਾਰਡ ਬਣਵਾਓ ਅਤੇ ਫਿਰ ਬੱਚੇ ਦੇ ਤਿੰਨ ਸਾਲ ਦਾ ਹੋਣ ਤੱਕ ਹਰ ਮਹੀਨੇ ਆਂਗਨਵਾੜੀ ਜਾਓ ਅਤੇ ਉਸ ਦਾ ਵਜ਼ਨ ਕਰਾਓ।
ਉਹ ਬਸ ਬਸ ਦੀਦੀ, ਸਾਰੀ ਸਬਜ਼ੀ ਇੱਥੇ ਹੀ ਪਾਤੀ, ਹੁਣ ਤੂੰ ਕੀ ਖਾਏਂਗੀ?
ਉਹ ਚਟਨੀ ਬਚੀ ਹੋਈ ਹੈ ਨਾ, ਮੈਂ ਉਸ ਨਾਲ ਖਾ ਲਵਾਂਗੀ।
ਬਈ ਵਾਹ, ਤਿਆਗ ਦੀ ਦੇਵੀ ਵੇਖੀ ਹੈ? ਹਾਂ ਹਾਂ, ਇੱਕ ਗੱਲ ਯਾਦ ਆਈ, ਉਹ ਘੱਟ ਦਿਮਾਗ ਵਾਲੇ ਬੱਚਿਆਂ ਦਾ ਇਲਾਜ ਕਰਦਾ, ਘੱਟ ਪੈਸੇ ਲੱਗਣਗੇ, ਜਾਣ ਪਛਾਣ ਵਾਲਾ ਹੈ।
ਮੈਂ ਕਿਉਂ ਜਾਵਾਂਗੀ ਉਹਦੇ ਕੋਲ?
ਕਿਉਂਕਿ ਤੂੰ ਰੋਟੀ ਢੰਗ ਨਾਲ ਖਾਏਂਗੀ ਨਹੀਂ, ਤਾਂ ਇਹ ਜਿਹੜਾ ਬੱਚਾ ਪੇਟ 'ਚ ਪਲ ਰਿਹਾ ਹੈ ਉਹਨੂੰ ਖੁਰਾਕ ਮਿਲੇਗੀ ਨਹੀਂ, ਫੇਰ ਹੋਏਗਾ ਕੁਪੋਸ਼ਣ, ਮਤਲਬ ਸਰੀਰ ਤੇ ਦਿਮਾਗ ਤੋਂ ਕਮਜ਼ੋਰ। ਹੁਣ ਢੰਗ ਨਾਲ ਰੋਟੀ ਖਾਏਂਗੀ ਜਾਂ ਲੈ ਚਲਾਂ ਡਾਕਟਰ ਕੋਲ?
ਗਰਭ ਦੌਰਾਨ ਧਿਆਨ ਰੱਖੋ ਕਿ ਗਰਭਵਤੀ ਮਾਂ ਨੂੰ ਸਮੇਂ ਸਿਰ ਪੌਸ਼ਟਿਕ ਭੋਜਨ ਮਿਲੇ।
ਵੇਖੋ ਵੇਖੋ, ਉਹ ਵੇਖੋ।
ਜੋਰੂ ਦਾ ਗੁਲਾਮ, ਖਾਨਦਾਨ ਦਾ ਨਾਂ ਡੋਬ ਦਿੱਤਾ।
ਬਈ ਮੇਰੀ ਵਹੁਟੀ ਉਮੀਦ ਤੋਂ ਹੈ, ਜੇ ਉਹਨੂੰ ਹੁਣ ਪੂਰਾ ਆਰਾਮ ਨਹੀਂ ਮਿਲੇਗਾ ਤਾਂ ਸਾਡੇ ਹੋਣ ਵਾਲੇ ਬੱਚੇ ਤੇ ਹੀ ਉਹਦਾ ਅਸਰ ਪਏਗਾ। ਤਾਂ ਫਿਰ ਮੈਂ ਖਾਨਦਾਨ ਦਾ ਨਾਂ ਡੁਬੋ ਰਿਹਾ ਜਾਂ ਬਚਾ ਰਿਹਾ? ਕਿਉਂ ਬਾਬਾ ਜੀ?
ਗਰਭ ਵੇਲੇ ਧਿਆਨ ਰੱਖੋ ਕਿ ਗਰਭਵਤੀ ਮਾਂ ਦਿਨ ਵਿੱਚ ਘੱਟ ਤੋਂ ਘੱਟ ਦੋ ਘੰਟੇ ਜ਼ਰੂਰ ਆਰਾਮ ਕਰੇ ਅਤੇ ਰਾਤ ਨੂੰ ਘੱਟੋ ਘੱਟ ਅੱਠ ਘੰਟੇ ਸੋਵੇ। ਨਾਲ ਹੀ ਘਰ ਵਿੱਚ ਖੁਸ਼ੀ ਦਾ ਮਾਹੌਲ ਬਣਾਈ ਰੱਖੋ। ਤੇ ਉਹ ਚਾਰ ਗੱਲਾਂ ਯਾਦ ਨੇ ਨਾ? ਇੱਕ, ਗਰਭਵਤੀ ਨੂੰ ਚੰਗਾ ਭੋਜਨ। ਦੋ, ਪਹਿਲਾ ਗਾੜਾ ਦੁੱਧ ਹੈ ਸੱਚਾ। ਤਿੰਨ, ਛੇ ਮਹੀਨੇ ਸਿਰਫ ਮਾਂ ਦਾ ਦੁੱਧ। ਚਾਰ, ਫਿਰ ਮਾਂ ਦਾ ਦੁੱਧ ਅਤੇ ਪੋਸ਼ਣ ਦਾ ਧਿਆਨ।